ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਪੀਰਾਂ ਫਕੀਰਾਂ ਦੇ ਦਰਬਾਰਾਂ ਤੇ ਵੱਜਦੇ ਢੋਲਾਂ ਦੀ। ਜਿੰਨੇ ਵੀ ਆਪਾਂ ਪੀਰਾਂ ਨੂੰ ਮੰਨਦੇ ਆ, ਫਕੀਰਾਂ ਨੂੰ ਮੰਨਦੇ ਆ, ਸਾਈਂ ਜੀ ਨੂੰ ਮੰਨਦੇ ਆ, ਆਪਾਂ ਸਾਰਿਆਂ ਨੇ ਇੱਕ ਚੀਜ਼ ਦੇਖੀ ਹੋਣੀ ਆ ਕਾਫੀ ਸਾਲਾਂ ਤੋਂ, ਜਦੋਂ ਦੀ ਆਪਾਂ ਹੋਸ਼ ਸੰਭਾਲੀ ਆ, ਕਿ ਜਿਹੜੇ ਦਰਬਾਰ ਨੇ, ਚਾਹੇ nakodar darbar ਆ, ਚਾਹੇ ਪੰਜਾਬ ਦੇ ਵਿੱਚ ਕੋਈ ਪੀਰਾਂ ਦਾ ਦਰਬਾਰ ਆ, ਪੰਜਾਬ ਤੋਂ ਬਾਹਰ ਕੋਈ ਵੀ ਦਰਬਾਰ ਆ, ਉੱਥੇ ਕਿਸੇ ਨੇ ਕੋਈ ਸੁੱਖ ਸੁੱਖੀ ਹੋਵੇ ਤਾਂ ਆਪਣੀ ਸੁੱਖ ਨੂੰ ਜਦੋਂ ਉਹਦੀ ਪੂਰੀ ਹੁੰਦੀ ਹੈ ਤਾਂ ਉਹ ਸੁੱਖ ਨੂੰ ਪੂਰਾ ਕਰਨ ਵਾਸਤੇ ਢੋਲਾਂ ਦੇ ਨਾਲ ਲੈ ਕੇ ਆਉਂਦਾ। ਢੋਲ ਢਮੱਕੇ, ਇਹ ਲਾਲਾਂ ਵਾਲੇ ਪੀਰ ਦੇ ਦਰਬਾਰ ਦੇ ਉੱਤੇ ਢੋਲ ਕਿਉਂ ਵੱਜਦੇ ਨੇ, ਅੱਜ ਆਪਾਂ ਇਸੇ ਬਾਰੇ ਗੱਲ ਕਰਨੀ ਆ। ਕਹਿੰਦੇ ਕਿ ਇੱਕ ਵਾਰੀ ਪੀਰਾਂ ਦੀ ਮਹਿਫਲ ਲੱਗੀ ਹੋਈ ਸੀ, ਜਿਹਦੇ ਵਿੱਚ ਸਾਰੇ ਪੀਰ ਆਏ ਹੋਏ ਸੀ। ਗਿਆਰ੍ਹਵੀਂ ਵਾਲੇ ਪੀਰ, ਖਵਾਜਾ ਪੀਰ, ਹੋਰ ਜਿੰਨੇ ਵੀ ਪੀਰ ਫਕੀਰ ਸਾਰੇ ਉਸ ਮਹਿਫਲ ਦੇ ਵਿੱਚ ਸੀ, ਪਰ ਲੱਖ ਦਾਤਾ ਸਰਕਾਰ ਉਸ ਮਹਿਫਲ ਦੇ ਵਿੱਚ ਨਹੀਂ ਆਏ। ਉਸ ਮਹਿਫਲ ਦੇ ਵਿੱਚ ਨਾ ਆਉਣ ਕਰਕੇ ਖਵਾਜਾ ਸਰਕਾਰ ਨੇ ਸੁਨੇਹਾ ਭੇਜਿਆ ਲੱਖ ਦਾਤਾ ਲਾਲਾਂ ਵਾਲੇ ਸਰਕਾਰ ਨੂੰ ਕਿ ਤੁਸੀਂ ਇਸ ਮਹਿਫਲ ਦੇ ਵਿੱਚ ਕਿਉਂ ਨਹੀਂ ਆਏ, ਕਿ ਤੁਸੀਂ ਆਓ, ਇਸ ਮਹਿਫਲ ਦਾ ਆਨੰਦ ਮਾਣੋ, ਕਵਾਲੀਆਂ ਦਾ ਆਨੰਦ ਮਾਣੋ। ਤਾਂ ਲੱਖ ਦਾਤਾ ਸਰਕਾਰ ਦਾ ਸੁਨੇਹਾ ਆਇਆ ਕਿ ਅਸੀਂ ਇਸ ਮਹਿਫਲ ਦੇ ਵਿੱਚ ਨਹੀਂ ਆ ਸਕਦੇ, ਕਿਉਂਕਿ ਇੱਥੇ ਸ਼ੋਰ ਸ਼ਰਾਬਾ ਬਹੁਤ ਹੋਣਾ, ਢੋਲ ਵੱਜਣੇ ਨੇ, ਗਾਉਣ ਵਜਾਉਣ ਚੱਲਣਾ, ਤਾਂ ਇਹਨਾਂ ਦੇ ਨਾਲ ਸਾਡੀ ਇਬਾਦਤ ਦੇ ਵਿੱਚ ਖਲਲ ਪੈਂਦੀ ਆ, ਸਾਨੂੰ ਉਹ ਰੱਬ ਨਾਲ ਜਿਹੜੀ ਤਾਰ ਜੁੜਦੀ ਆ ਨਾ, ਉਹਦੇ ਵਿੱਚ ਸਾਨੂੰ ਔਖਾ ਲੱਗਦਾ। ਤਾਂ ਖਵਾਜਾ ਸਰਕਾਰ ਜਿਹੜੇ ਨੇ ਉਹ ਲਾਲਾਂ ਵਾਲੇ ਪੀਰ ਨੂੰ ਇਹ ਕਹਿੰਦੇ ਨੇ, ਕਹਿੰਦੇ ਕੱਲ੍ਹ ਨੂੰ ਜਦੋਂ ਤੁਹਾਡੇ ਦਰਬਾਰਾਂ ਦੇ ਉੱਤੇ ਢੋਲ ਵੱਜੂਗੇ ਤਾਂ ਉਦੋਂ ਤੁਸੀਂ ਕੀ ਕਰੋਗੇ? ਤਾਂ ਲੱਖ ਦਾਤਾ ਸਰਕਾਰ ਕਹਿੰਦੇ ਕਿ ਮੈਂ ਉਦੋਂ ਆਪਣੇ ਦਰਬਾਰ ਤੇ ਨਹੀਂ ਜਾਇਆ ਕਰੂੰਗਾ ਜਦੋਂ ਢੋਲ ਵੱਜਿਆ ਕਰੂਗੇ। ਤਾਂ ਫਿਰ ਖਵਾਜਾ ਸਰਕਾਰ ਕਹਿੰਦੇ ਕਿ ਜੇ ਤੁਸੀਂ ਜਾਓਗੇ ਨਹੀਂ ਆਪਣੇ ਦਰਬਾਰ ਦੇ ਉੱਤੇ ਤਾਂ ਜਿਹੜੀਆਂ ਲੋਕਾਂ ਨੇ ਤੁਹਾਡੇ ਨਾਮ ਦੀਆਂ ਸੁੱਖਾਂ ਸੁੱਖੀਆਂ ਨੇ ਉਹ ਕਿਵੇਂ ਪੂਰੀਆਂ ਹੋਣਗੀਆਂ? ਤਾਂ ਉਦੋਂ ਗਿਆਰ੍ਹਵੀਂ ਵਾਲੇ ਪੀਰ ਗੌਸ ਪਾਕ ਸਰਕਾਰ ਨੇ ਖਵਾਜਾ ਸਰਕਾਰ ਨੂੰ ਇਹ ਕਿਹਾ ਕਿ ਸਰਕਾਰ, ਇਹਨਾਂ ਦੇ ਦਰਬਾਰ ਤੇ ਢੋਲ ਵੀ ਵੱਜਿਆ ਕਰਨਗੇ, ਲੋਕੀ ਸੁੱਖਾਂ ਵੀ ਪੂਰੀਆਂ ਕਰਨਗੇ, ਇਹਨਾਂ ਦੇ ਨਾਮ ਤੇ ਜਿਹੜੀਆਂ ਵੀ ਲੋਕੀ ਸੁੱਖਾਂ ਸੁੱਖਣਗੇ ਉਹਨਾਂ ਸੁੱਖਾਂ ਨੂੰ ਗਿਆਰ੍ਹਵੀਂ ਵਾਲੇ ਸਰਕਾਰ ਕਹਿੰਦੇ ਮੈਂ ਪੂਰੀਆਂ ਕਰਿਆ ਕਰੂੰਗਾ। ਸੋ ਇਹ ਸਿਲਸਿਲਾ ਇਦਾਂ ਸ਼ੁਰੂ ਹੋਇਆ, ਖਵਾਜਾ ਸਰਕਾਰ ਤੇ ਗਿਆਰ੍ਹਵੀਂ ਵਾਲੀ ਸਰਕਾਰ ਦੇ ਬਚਨਾਂ ਦੇ ਨਾਲ ਢੋਲ ਸ਼ੁਰੂ ਹੋਏ ਦਰਬਾਰਾਂ ਦੇ ਉੱਤੇ। ਤਾਂ ਹੁਣ ਦੇ ਟਾਈਮ ਦੇ ਉੱਤੇ ਜੇ ਲੱਖ ਦਾਤਾ ਸਰਕਾਰ ਦੀ ਕੋਈ ਸੁੱਖ ਆਪਾਂ ਸੁੱਖਦੇ ਹਾਂ ਤਾਂ ਉਹ ਪੂਰੀ ਕਰਦੇ ਨੇ ਗਿਆਰ੍ਹਵੀਂ ਵਾਲੇ ਪੀਰ। ਆਪਾਂ ਨਿਆਜ਼ ਲੈ ਕੇ ਜਾਂਦੇ ਹਾਂ, ਚੂਰਮਾ ਲੈ ਕੇ ਜਾਂਦੇ ਹਾਂ, ਇਹ ਸਾਰਾ ਖਵਾਜਾ ਸਰਕਾਰ ਤੇ ਗਿਆਰ੍ਹਵੀਂ ਵਾਲੀ ਸਰਕਾਰ ਦੇ ਬਚਨਾਂ ਦੇ ਨਾਲ ਚੱਲ ਰਿਹਾ ਸ਼ੁਰੂ ਤੋਂ। ਸੋ ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ ਤਾਂ ਜਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। jai sai ji ਦੀ।